ਹਾਂਜੀ, ਕਿੱਦਾਂ ਜੀ ਸਾਰੇ? ਇਸ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ React Hooks ਕੀ ਨੇ। ਆਪਾਂ useState, useEffect ਤੇ useRef hook ਨੂੰ ਆਸਾਨ ਭਾਸ਼ਾ ਵਿੱਚ ਸਮਝਾਂਗੇ ਤੇ ਆਪਾਂ ਉਹਨਾਂ ਦੀ ਇੱਕ ਇੱਕ ਐਗਜ਼ਾਮਪਲ ਵੀ ਕਰਾਂਗੇ ਕੋਡਿੰਗ ਦੇ ਨਾਲ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਨੂੰ ਹੁਕਸ ਦੀ ਲੋੜ ਪਈ ਕਿਉਂ। ਸੋ ਪਹਿਲਾਂ ਜਦੋਂ React ਬਣਿਆ ਸੀਗਾ ਤਾਂ React ਦੇ ਵਿੱਚ ਕਲਾਸ ਬੇਸਡ ਕੰਪੋਨੈਂਟਸ ਯੂਜ਼ ਹੁੰਦੇ ਸੀਗੇ ਤੇ ਉਹਨਾਂ ਦੇ ਵਿੱਚ ਆਪਾਂ ਸਟੇਟਸ ਤੇ ਲਾਈਫ ਸਾਈਕਲ ਮੈਥਡ ਨੂੰ ਯੂਜ਼ ਕਰਦੇ ਸੀਗੇ। ਉਸ ਤੋਂ ਬਾਅਦ React ਨੇ ਕੀ ਕੀਤਾ? React ਵਾਲੇ ਬੰਦਿਆਂ ਨੇ ਕੋਡ ਨੂੰ ਸਿੰਪਲਰ ਬਣਾਉਣ ਦੇ ਲਈ ਤੇ ਕਲੀਨ ਬਣਾਉਣ ਦੇ ਲਈ ਉਹਨਾਂ ਨੇ ਕੀ ਕੀਤਾ? ਫੰਕਸ਼ਨਲ ਕੰਪੋਨੈਂਟ ਇੰਟਰੋਡਿਊਸ ਕਰਤੇ। ਸੋ ਫਿਰ ਫੰਕਸ਼ਨਲ ਕੰਪੋਨੈਂਟਸ ਦੇ ਵਿੱਚ ਸਟੇਟ ਨੂੰ ਤੇ ਸਾਈਡ ਇਫੈਕਟਸ ਨੂੰ ਯੂਜ਼ ਕਰਨ ਦੇ ਲਈ ਆਪਾਂ ਨੂੰ ਹੁਕਸ ਦੀ ਲੋੜ ਪੈਂਦੀ ਆ। ਸੋ ਇਹਨੂੰ ਆਪਾਂ ਅੱਗੇ ਕੋਡਿੰਗ ਦੇ ਵਿੱਚ ਦੇਖਾਂਗੇ। ਸੋ ਚਲੋ ਆਪਾਂ ਸਟਾਰਟ ਕਰਦੇ ਹਾਂ ਪਹਿਲਾਂ useState hook ਦੇ ਨਾਲ। ਸੋ useState hook basically ਕੀ ਆ? ਇਹ ਆਪਾਂ ਨੂੰ ਫੰਕਸ਼ਨਲ ਕੰਪੋਨੈਂਟ ਦੇ ਵਿੱਚ ਸਟੇਟ ਯੂਜ਼ ਕਰਨ ਲਈ ਹੈਲਪ ਕਰਦੀ ਆ। ਇਹਦੇ 'ਚ ਆਪਾਂ ਕੀ ਕਰਦੇ ਆ? ਇਹਨੂੰ ਸਮਝੋ ਕਿ ਇੱਕ ਤਰ੍ਹਾਂ ਆਪਣੇ ਕੋਲ ਇੱਕ ਵੇਰੀਏਬਲ ਆ ਤੇ ਜਦੋਂ ਵੀ ਉਹ ਵੇਰੀਏਬਲ ਚੇਂਜ ਹੁੰਦਾ ਵਾ ਤਾਂ ਆਪਣਾ ਸਾਰਾ UI ਜਿਹੜਾ ਵਾ React ਦਾ, ਉਹ ਨਾਲ ਉਹਦੇ ਅਪਡੇਟ ਹੁੰਦਾ ਵਾ। ਸੋ ਇਹਦੇ 'ਚ ਆਪਾਂ ਇੱਕ ਹੁਣ ਕਾਊਂਟਰ ਕੰਪੋਨੈਂਟ ਬਣਾਉਂਦੇ ਆ। ਸੋ ਉਹਦੇ 'ਚ ਆਪਾਂ ਦੇਖਾਂਗੇ ਕਿ ਜਦੋਂ ਵੀ ਆਪਾਂ ਸਟੇਟ ਚੇਂਜ ਕਰਦੇ ਆ ਤਾਂ ਆਪਣਾ UI ਵੀ ਚੇਂਜ ਹੁੰਦਾ ਵਾ। ਸੋ ਹੁਣ ਆਪਾਂ ਆਪਣੇ VS Code 'ਚ ਜਾਂਦੇ ਆ, ਜਿਹੜਾ ਕਿ ਮੇਰਾ ਕੋਡ ਐਡੀਟਰ ਆ, ਮੈਂ ਯੂਜ਼ ਕਰੂੰਗਾ ਇਸ ਵੀਡੀਓ ਦੇ ਲਈ। ਸਭ ਤੋਂ ਪਹਿਲਾਂ ਮੈਂ ਇਹਦੇ 'ਚ ਸੋਰਸ ਫੋਲਡਰ ਤੇ ਜਾਂਦਾ ਵਾਂ ਤੇ ਸੋਰਸ ਫੋਲਡਰ ਤੇ ਜਾ ਕੇ ਮੈਂ ਕੰਪੋਨੈਂਟਸ ਨਾਮ ਦਾ ਇੱਕ ਫੋਲਡਰ ਬਣਾਉਣਾ ਉਹਦੇ ਵਿੱਚ, ਤੇ ਮੈਂ ਇੱਕ ਨਵੀਂ ਫਾਈਲ ਬਣਾਉਣਾ ਵਾਂ ਜਿਹਨੂੰ ਮੈਂ ਨਾਮ ਦਿੰਨਾ counter.tsx। ਸੋ tsx ਮੈਂ ਇਸ ਕਰਕੇ ਯੂਜ਼ ਕਰ ਰਿਹਾ ਕਿਉਂਕਿ ਇਹ ਇੱਕ ਟਾਈਪਸਕ੍ਰਿਪਟ ਦੀ ਕਲਾਸ ਆ। ਹੁਣ ਮੈਂ ਇੱਕ ਫੰਕਸ਼ਨ ਬਣਾਇਆ ਕਾਊਂਟਰ ਤੇ ਉਹਦੇ ਵਿੱਚ ਮੈਂ ਰਿਟਰਨ ਕਰ ਰਿਹਾ ਵਾਂ div। ਸੋ ਸਿੰਪਲੀ ਇੱਥੇ ਮੇਰਾ ਇਹ ਕਾਊਂਟਰ ਕੰਪੋਨੈਂਟ ਜਿਹੜਾ ਵਾ ਉਹ ਬਣ ਗਿਆ ਵਾ, ਫੰਕਸ਼ਨਲ ਕੰਪੋਨੈਂਟ। ਹੁਣ ਮੈਂ app.tsx ਤੇ ਜਾਊਂਗਾ ਤੇ ਉਹਦੇ 'ਚ ਮੈਂ ਇਹਨੂੰ ਕਾਊਂਟਰ ਜਿਹੜਾ ਮੇਰਾ ਕੰਪੋਨੈਂਟ ਆ ਉਹਨੂੰ ਇੰਪੋਰਟ ਕਰੂੰਗਾ। ਹੁਣ ਮੈਨੂੰ ਇਹ ਇੰਪੋਰਟ ਦੇ ਵਿੱਚ ਨਹੀਂ ਦਿਖ ਰਿਹਾ because ਮੈਂ ਇਹਨੂੰ ਐਕਸਪੋਰਟ ਨਹੀਂ ਕੀਤਾ ਕਾਊਂਟਰ ਵਾਲੀ ਫਾਈਲ ਦੇ ਵਿੱਚ। ਸੋ ਪਹਿਲਾਂ ਮੈਂ ਕਾਊਂਟਰ ਵਾਲੀ ਫਾਈਲ ਦੇ ਵਿੱਚ ਜਾ ਕੇ ਐਕਸਪੋਰਟ ਡਿਫਾਲਟ ਕਾਊਂਟਰ ਕਰੂੰਗਾ, ਜਿਹਦੇ ਨਾਲ ਕਿ ਮੈਂ ਇਹਨੂੰ ਹੋਰ ਕੰਪੋਨੈਂਟਸ ਦੇ ਵਿੱਚ ਇਸ ਕੰਪੋਨੈਂਟ ਨੂੰ ਐਕਸੈਸ ਕਰ ਸਕਦਾ। ਹੁਣ ਮੈਂ ਕਾਊਂਟਰ ਨੂੰ ਇੰਪੋਰਟ ਕਰੂੰਗਾ ਤੇ ਤੁਸੀਂ ਦੇਖ ਸਕਦੇ ਹੋ ਵੀ ਕਾਊਂਟਰ ਜਿਹੜਾ ਮੇਰਾ ਵਾ ਉਹ ਇੰਪੋਰਟ ਹੋ ਗਿਆ ਵਾ। ਹੁਣ ਮੈਂ ਕਾਊਂਟਰ ਫੰਕਸ਼ਨ ਦੇ ਵਿੱਚ ਦੁਬਾਰਾ ਆ ਕੇ ਇੱਕ p tag ਲਗਾਉਂਗਾ ਤੇ ਉਹ p tag ਦੇ ਵਿੱਚ ਮੈਂ ਲਵਾਂਗਾ ਕਾਊਂਟ। ਹੁਣ ਆਪਾਂ ਇੱਕ ਬਟਨ ਬਣਾਵਾਂਗੇ ਤੇ ਉਹਨੂੰ ਨਾਮ ਦੇਵਾਂਗੇ ਇੰਕਰੀਮੈਂਟ।
ਤੇ ਇਹਦੇ ਵਿੱਚ ਆਪਾਂ ਇੱਕ ਔਨ ਕਲਿੱਕ ਫੰਕਸ਼ਨ ਲਾਵਾਂਗੇ ਤੇ ਉਸ ਔਨ ਕਲਿੱਕ ਫੰਕਸ਼ਨ ਨੂੰ ਆਪਾਂ ਨਾਮ ਦੇਵਾਂਗੇ ਹੈਂਡਲ ਕਲਿੱਕ, ਤੇ ਆਪਾਂ ਹੈਂਡਲ ਕਲਿੱਕ ਨਾਮ ਦਾ ਇੱਕ ਫੰਕਸ਼ਨ ਬਣਾਵਾਂਗੇ। ਸੋ ਇਸ ਫੰਕਸ਼ਨ ਦੇ ਵਿੱਚ ਆਪਾਂ ਇੰਕਰੀਮੈਂਟ ਕਰਾਂਗੇ ਕਾਊਂਟਰ ਦੀ ਵੈਲਿਊ ਨੂੰ। ਇਸ ਤੋਂ ਬਾਅਦ ਆਪਾਂ useState hook use ਕਰਾਂਗੇ ਇੱਥੇ। ਸੋ ਹੁਣ ਆਪਾਂ ਦੇਖਾਂਗੇ ਕਿ useState hook ਦੇ ਵਿੱਚ ਆਪਾਂ ਨੂੰ ਇੱਕ ਡਿਫਾਲਟ ਵੈਲਿਊ ਦੇਣੀ ਪੈਂਦੀ ਆ, ਜੋ ਕਿ ਮੇਰੇ ਕੇਸ ਦੇ ਵਿੱਚ ਮੈਂ 0 ਯੂਜ਼ ਕਰ ਰਿਹਾ। ਮੇਰਾ ਕਾਊਂਟਰ 0 ਤੋਂ ਸਟਾਰਟ ਹੋਊਗਾ। ਆਪਾਂ useState hook ਨੂੰ ਇੰਪੋਰਟ ਕਰ ਲਿਆ। ਸੋ useState hook ਆਪਾਂ ਨੂੰ ਦੋ ਚੀਜ਼ਾਂ ਦਿੰਦੀ ਆ, ਇੱਕ ਤਾਂ ਵੇਰੀਏਬਲ ਤੇ ਦੂਜਾ ਫੰਕਸ਼ਨ। ਵੇਰੀਏਬਲ ਜਿਹੜਾ ਵਾ ਉਹ ਆਪਣੀ ਵੈਲਿਊ ਦਿਖਾਉਂਦਾ ਵਾ ਤੇ ਜਿਹੜਾ ਫੰਕਸ਼ਨ ਆ ਉਹ ਆਪਾਂ ਨੂੰ ਫੰਕਸ਼ਨੈਲਿਟੀ ਪ੍ਰੋਵਾਈਡ ਕਰਦਾ ਵਾ ਜਿਹੜੀ ਆਪਣੀ ਵੇਰੀਏਬਲ ਦੀ ਵੈਲਿਊ ਆ ਉਹਨੂੰ ਚੇਂਜ ਕਰਨ ਦੀ। ਸੋ ਹੁਣ ਮੈਂ p tag ਦੇ ਵਿੱਚ ਕਾਊਂਟ ਦੇਤਾ ਤੇ ਜਿਹੜਾ ਮੇਰਾ ਸੈਟ ਕਾਊਂਟ ਫੰਕਸ਼ਨ ਆ ਉਹਨੂੰ ਮੈਂ ਹੈਂਡਲ ਕਲਿੱਕ ਦੇ ਵਿੱਚ ਯੂਜ਼ ਕਰੂੰਗਾ। ਸੋ ਉਹਦੇ ਲਈ ਮੈਂ ਕਰੂੰਗਾ ਸੈਟ ਕਾਊਂਟ ਤੇ ਜਿਹੜਾ ਮੇਰਾ ਕਾਊਂਟ ਦੀ ਵੈਲਿਊ ਆ ਉਹਦੇ 'ਚ ਮੈਂ +1 ਕਰੂੰਗਾ, ਸੇਵ ਕਰੂੰਗਾ। ਹੁਣ ਆਪਣਾ ਤੁਸੀਂ ਸਾਈਡ ਤੇ ਦੇਖ ਸਕਦੇ ਹੋ ਬਰਾਊਜ਼ਰ ਦੇ ਵਿੱਚ ਆਪਾਂ ਨੂੰ ਕਾਊਂਟ 0 ਤੇ ਇੰਕਰੀਮੈਂਟ ਦਿਖ ਰਿਹਾ। ਹੁਣ ਜਦੋਂ ਵੀ ਮੈਂ ਇੰਕਰੀਮੈਂਟ ਬਟਨ ਤੇ ਕਲਿੱਕ ਕਰੂੰਗਾ ਤਾਂ ਮੇਰੀ ਕਾਊਂਟ ਦੀ ਵੈਲਿਊ ਜਿਹੜੀ ਆ ਉਹ ਇੱਕ ਇੱਕ ਵਧੀ ਜਾਊਗੀ। ਹੁਣ ਆਪਾਂ ਦੇਖ ਸਕਦੇ ਹਾਂ ਕਿ ਜਿੱਦਾਂ ਆਪਾਂ ਪਹਿਲਾਂ ਕਿਹਾ ਸੀਗਾ ਕਿ ਜਦੋਂ ਵੀ ਮੈਂ ਸਟੇਟ ਦੀ ਵੈਲਿਊ ਚੇਂਜ ਕਰੂੰਗਾ ਤਾਂ UI ਦੀ ਵੈਲਿਊ ਚੇਂਜ ਹੋਊਗੀ। ਸੋ ਆਪਾਂ ਦੇਖ ਸਕਦੇ ਹਾਂ ਕਿ ਹੁਣ ਆਪਣਾ ਕਾਊਂਟਰ ਜਿਹੜਾ 0 ਤੋਂ 8 ਤੇ ਚਲਾ ਗਿਆ। ਨੈਕਸਟ ਆਪਾਂ ਗੱਲ ਕਰਾਂਗੇ useEffect hook ਦੀ। ਸੋ ਆਪਾਂ ਪਹਿਲਾਂ ਗੱਲ ਕਰਾਂਗੇ ਕਿ useEffect hook ਆਪਾਂ ਯੂਜ਼ ਕਿਉਂ ਕਰਦੇ ਹਾਂ। ਸੋ useEffect hook ਜਿਹੜੀ ਆ ਉਹ ਆਪਾਂ ਇਸ ਕਰਕੇ ਯੂਜ਼ ਕਰਦੇ ਹਾਂ ਕਿ ਆਪਾਂ ਕੋਈ ਵੀ ਸਾਈਡ ਇਫੈਕਟਸ ਜਿਹੜੇ ਨੇ ਉਹ ਪਰਫੋਰਮ ਕਰ ਸਕੀਏ,
ਜਿਵੇਂ ਕਿ API call ਕਰਨਾ ਕੰਪੋਨੈਂਟ ਦੇ ਮਾਊਂਟ ਹੋਣ 'ਤੇ।
ਜਾਂ ਆਪਾਂ ਕੋਈ ਵੀ ਸਬਸਕ੍ਰਿਪਸ਼ਨ ਲਾਉਂਦੇ ਆ, ਜਿਵੇਂ ਫੋਰ ਐਗਜ਼ਾਮਪਲ ਆਪਾਂ ਮੰਨ ਲਓ ਸੈੱਟ ਇੰਟਰਵਲ ਯੂਜ਼ ਕਰਦੇ ਹਾਂ, ਜਿਹੜਾ ਕਿ ਆਪਾਂ ਐਗਜ਼ਾਮਪਲ ਦੇ ਵਿੱਚ ਦੇਖਾਂਗੇ। ਇਸ ਦੇ ਲਈ ਹੁਣ ਆਪਾਂ ਟਾਈਮਰ ਵਾਲੀ ਐਗਜ਼ਾਮਪਲ ਦੇਖਦੇ ਹਾਂ। ਸੋ ਹੁਣ ਮੈਂ ਕੰਪੋਨੈਂਟਸ ਫੋਲਡਰ ਦੇ ਵਿੱਚ ਇੱਕ ਨਵਾਂ timer.tsx file ਬਣਾਉਂਗਾ ਤੇ ਸੇਮ ਮੈਂ ਇੱਕ ਫੰਕਸ਼ਨ ਕ੍ਰੀਏਟ ਕਰੂੰਗਾ ਟਾਈਮਰ ਨਾਮ ਦਾ। ਮੇਰੇ ਫੰਕਸ਼ਨ ਦੇ ਸਪੈਲਿੰਗ ਗਲਤ ਸੀਗੇ, ਸੀ ਮਿਸਿੰਗ ਸੀ, ਸੌਰੀ। ਤੇ ਹੁਣ ਮੈਂ ਇਸ ਫੰਕਸ਼ਨ ਨੂੰ ਐਕਸਪੋਰਟ ਕਰੂੰਗਾ।
ਤੇ ਇਸ ਦੇ ਵਿੱਚ ਮੈਂ ਰਿਟਰਨ ਕਰੂੰਗਾ ਇੱਕ ਐਮਪਟੀ ਡਿਵ। ਇਹਦੇ 'ਚ ਮੈਂ ਇੱਕ p tag ਲਾਉਂਗਾ ਤੇ ਉਹਦੇ 'ਚ ਮੈਂ ਲਿਖ ਦੂੰਗਾ ਸੈਕਿੰਡਸ, ਤਾਂ ਕਿ ਮੈਂ ਦੇਖ ਸਕਾਂ ਕਿ ਮੇਰਾ ਕੰਪੋਨੈਂਟ ਰੈਂਡਰ ਹੋਇਆ ਕਿ ਨਹੀਂ। ਸੋ ਕੰਪੋਨੈਂਟ ਰੈਂਡਰ ਨੂੰ ਚੈੱਕ ਕਰਨ ਦੇ ਲਈ ਮੈਂ app.tsx file ਤੇ ਜਾ ਕੇ ਪਹਿਲਾਂ ਟਾਈਮਰ ਨੂੰ ਇੰਪੋਰਟ ਕਰੂੰਗਾ, ਟਾਈਮਰ ਕੰਪੋਨੈਂਟ ਨੂੰ ਇੰਪੋਰਟ ਕਰੂੰਗਾ ਤੇ ਇਸ ਨੂੰ ਇੰਪੋਰਟ ਕਰਨ ਦੇ ਬਾਅਦ ਆਪਾਂ ਦੇਖਾਂਗੇ ਕਿ ਇੱਕ ਬਰਾਊਜ਼ਰ ਦੇ ਵਿੱਚ ਆਪਾਂ ਨੂੰ ਸੈਕਿੰਡਸ ਹੁਣ ਜਿਹੜੇ ਨੇ ਉਹ ਦਿਖ ਰਹੇ ਨੇ। ਸੋ ਹੁਣ ਆਪਾਂ ਇਸ ਤੇ ਕੰਮ ਸ਼ੁਰੂ ਕਰਦੇ ਹਾਂ ਟਾਈਮਰ ਕੰਪੋਨੈਂਟ ਦੇ ਉੱਤੇ, ਬਟ ਉਸ ਤੋਂ ਪਹਿਲਾਂ ਮੈਂ ਡੈਸ਼ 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 ਲਗਾ ਕੇ ਇਹਨਾਂ ਨੂੰ ਸੈਪਰੇਟ ਕਰ ਦਿੰਦਾ ਤਾਂ ਕਿ ਆਪਾਂ ਨੂੰ ਪਤਾ ਲੱਗੀ ਜਾਵੇ ਕਿ ਇਹ ਅਲੱਗ-ਅਲੱਗ ਕੰਪੋਨੈਂਟ ਨੇ। ਸੋ ਹੁਣ ਮੈਂ ਆਪਣੇ ਟਾਈਮਰ ਕੰਪੋਨੈਂਟ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਮੈਂ useEffect hook use ਕਰੂੰਗਾ ਇੱਥੇ, useEffect। ਸੋ useEffect ਦੇ ਵਿੱਚ ਆਪਣੇ ਕੋਲ ਬੇਸਿਕਲੀ ਦੋ ਚੀਜ਼ਾਂ ਹੁੰਦੀਆਂ ਵਾ, ਪਹਿਲਾ ਫੰਕਸ਼ਨ ਤੇ ਦੂਜਾ ਡਿਪੈਂਡੈਂਸੀ। ਸੋ ਜੇ ਆਪਾਂ ਡਿਪੈਂਡੈਂਸੀ 'ਚ ਖਾਲੀ ਐਰੇ ਦਿੰਨੇ ਆ ਤਾਂ ਉਹਦਾ ਮਤਲਬ ਹੁੰਦਾ ਕਿ ਇਹ ਜਿਹੜਾ ਇਫੈਕਟ ਵਾ ਸਿਰਫ ਕੰਪੋਨੈਂਟ ਦੇ ਮਾਊਂਟ ਹੋਣ ਤੋਂ ਬਾਅਦ ਸਿਰਫ ਇੱਕ ਵਾਰੀ ਚੱਲੂਗਾ। ਸੋ ਹੁਣ ਇਹਦੇ ਵਿੱਚ ਆਪਾਂ ਕੀ ਕਰਨਾ ਵਾ, ਇਹਦੇ 'ਚ ਆਪਾਂ ਸੈਟ ਇੰਟਰਵਲ ਜਿਹੜਾ ਵਾ ਉਹ ਫੰਕਸ਼ਨ JavaScript ਦਾ ਯੂਜ਼ ਕਰਨਾ। ਸੋ ਆਪਾਂ ਲਿਖਾਂਗੇ ਸੈਟ ਇੰਟਰਵਲ, ਤੇ ਸੈਟ ਇੰਟਰਵਲ ਦੇ ਵਿੱਚ ਵੀ ਦੋ ਚੀਜ਼ਾਂ ਹੁੰਦੀਆਂ, ਇੱਕ ਫੰਕਸ਼ਨ ਤੇ ਦੂਜਾ ਆਪਾਂ ਟਾਈਮ ਦਿੰਨੇ ਆ ਮਿਲੀ ਸੈਕਿੰਡਸ ਦੇ ਵਿੱਚ ਵੀ ਕਿੰਨੀ ਦੇਰ ਬਾਅਦ ਉਹ ਮੇਰਾ ਫੰਕਸ਼ਨ ਬਾਰ-ਬਾਰ ਕਾਲ ਹੋਵੇ। ਸੈਟ ਇੰਟਰਵਲ ਦੇ ਵਿੱਚ ਬੇਸਿਕਲੀ ਇੱਕ ਫੰਕਸ਼ਨ ਜਿਹੜਾ ਵਾ ਆਪਾਂ ਦਿੰਨੇ ਆ ਉਹ ਬਾਰ-ਬਾਰ ਕਾਲ ਹੁੰਦਾ, ਇਹਨੂੰ ਆਪਾਂ ਰਕਰਿੰਗ ਫੰਕਸ਼ਨ ਵੀ ਕਹਿ ਦਿੰਨੇ ਆ। ਸੋ ਹੁਣ ਮੇਰਾ ਇਹ ਜਿਹੜਾ ਵਾ ਸੈਕਿੰਡਸ ਵਾਲਾ ਜਿਹੜਾ ਫੰਕਸ਼ਨ ਆ ਉਹ ਹਰੇਕ ਇੱਕ ਇੱਕ ਸੈਕਿੰਡ ਬਾਅਦ ਕਾਲ ਹੋਊਗਾ। ਤਾਂ ਹੁਣ ਆਪਾਂ ਇਹਦੇ 'ਚ ਵੀ ਆਪਾਂ ਨੂੰ useState hook use ਕਰਨੀ ਪਊਗੀ, because ਆਪਾਂ UI ਨੂੰ ਅਪਡੇਟ ਕਰਨਾ ਵਾ, ਆਪਾਂ ਦਿਖਾਉਣਾ ਵਾ ਕਿ ਆਪਣਾ ਜਿਹੜਾ ਸੈਕਿੰਡਸ ਨੇ, ਆਪਣੇ ਜਿਹੜੇ ਸੈਕਿੰਡਸ ਨੇ ਉਹ ਅਪਡੇਟ ਹੋ ਰਹੇ ਨੇ, ਤੇ ਅਪਡੇਟ ਕਰਨ ਦੇ ਲਈ ਆਪਾਂ ਨੂੰ useState hook ਦੀ ਲੋੜ ਪਊਗੀ, ਅਦਰਵਾਈਜ਼ ਆਪਣਾ UI update ਨਹੀਂ ਹੋਊਗਾ। ਸੋ ਹੁਣ ਆਪਾਂ ਜਿਹੜੇ ਸੈਕਿੰਡਸ ਨੇ ਉਹ ਸੈਕਿੰਡਸ ਦੇ ਵਿੱਚ ਦੇ ਤੇ ਆਪਾਂ ਜਿਹੜਾ ਆਪਣਾ ਸੈਟ ਸੈਕਿੰਡਸ ਵਾਲਾ ਫੰਕਸ਼ਨ ਆ ਉਹਨੂੰ ਆਪਾਂ ਆਪਣੇ ਸੈਟ ਇੰਟਰਵਲ ਦੇ ਫੰਕਸ਼ਨ 'ਚ ਕਾਲ ਕਰਾਂਗੇ, ਤੇ ਜਿਹੜੇ ਆਪਣੇ ਸੈਕਿੰਡਸ ਨੇ ਉਹਨਾਂ ਦੇ ਵਿੱਚ ਆਪਾਂ ਇੱਕ ਐਡ ਕਰੀ ਜਾਵਾਂਗੇ। ਹੁਣ ਇਹਦੇ 'ਚ ਆਪਾਂ ਦੇਖਾਂਗੇ ਕਿ ਆਪਾਂ ਪਹਿਲਾਂ s ਲਿਖਿਆ, ਫਿਰ ਐਰੋ ਲਿਖਿਆ, ਫਿਰ s+1 ਲਿਖਿਆ। ਹੁਣ ਆਪਾਂ ਹੁਣ ਪਹਿਲਾਂ ਤਾਂ ਆਪਾਂ ਪਿਛਲੀ ਐਗਜ਼ਾਮਪਲ 'ਚ ਤਾਂ ਸਿੱਧਾ ਕਾਊਂਟ ਲਿਖਤਾ ਸੀਗਾ, ਕਾਊਂਟ ਪਲੱਸ 1। ਇਹਦੇ 'ਚ ਆਪਾਂ SQ use ਕੀਤਾ। ਹੁਣ ਬੇਸਿਕਲੀ ਕੀ ਹੁੰਦਾ ਵਾ, ਜਿਹੜੀ ਸਟੇਟ ਵਾ ਨਾ, ਉਹ ਏਸਿੰਕ ਆ। ਏਸਿੰਕ ਦਾ ਮਤਲਬ ਇਹ ਆ ਕਿ ਹੁਣ ਆਪਾਂ ਹਰੇਕ ਸੈਕਿੰਡ ਬਾਅਦ ਆਪਣੀ ਸੈਕਿੰਡਸ ਦੀ ਵੈਲਿਊ ਨੂੰ ਅਪਡੇਟ ਕਰ ਰਹੇ ਹਾਂ, ਬਟ ਏਸਿੰਕ ਫੰਕਸ਼ਨ ਹੋਣ ਦੇ ਕਾਰਨ ਇਹ ਜ਼ਰੂਰੀ ਨਹੀਂ ਹੋਊਗਾ ਕਿ ਹਰ ਸੈਕਿੰਡ ਆਪਾਂ ਨੂੰ ਅਪਡੇਟਡ ਵੈਲਿਊ ਹੀ ਮਿਲੇ, ਕਿਉਂਕਿ ਏਸਿੰਕ ਜਿਹੜੇ ਫੰਕਸ਼ਨ ਨੇ ਉਹ ਥੋੜਾ ਟਾਈਮ ਲੈਂਦੇ ਆ ਆਪਾਂ ਨੂੰ ਰਿਜ਼ਲਟ ਦੇਣ ਦੇ ਵਿੱਚ। ਸੋ ਇਹਦੇ 'ਚ ਹੁਣ ਆਪਾਂ ਐਸ ਇਸ ਕਰਕੇ ਯੂਜ਼ ਕਰ ਰਹੇ ਹਾਂ ਕਿ ਹਮੇਸ਼ਾ ਆਪਾਂ ਨੂੰ ਅਪਡੇਟਡ ਵੈਲਿਊ ਹੀ ਮਿਲੇ, ਉਹਦੇ 'ਚ ਆਪਾਂ +1 ਕਰੀਏ ਤੇ ਆਪਣਾ ਕੰਪੋਨੈਂਟ ਜਿਹੜਾ ਵਾ ਉਹ ਰੀਰੈਂਡਰ ਹੋਵੇ। ਸੋ ਇੰਨਾ ਹੋਣ ਦੇ ਬਾਅਦ ਹੁਣ ਆਪਾਂ ਕੀ ਕਰਦੇ ਹਾਂ, ਆਪਾਂ ਆਪਣੇ ਸੈਟ ਇੰਟਰਵਲ ਨੂੰ, ਜਿਹੜਾ ਸੈਟ ਇੰਟਰਵਲ ਫੰਕਸ਼ਨ ਆ, ਉਹ ਆਪਾਂ ਨੂੰ ਇੱਕ ਨੰਬਰ ਜਿਹੜਾ ਵਾ ਉਹ ਰਿਟਰਨ ਕਰਦਾ ਵਾ। ਸੋ ਉਹ ਨੰਬਰ ਨੂੰ ਆਪਾਂ ਇੰਟਰਵਲ ਦੇ ਵਿੱਚ, ਇੱਕ ਇੰਟਰਵਲ ਵੇਰੀਏਬਲ ਦੇ ਵਿੱਚ ਸੇਵ ਕਰਾਂਗੇ। ਸੋ ਆਪਾਂ ਕਵਾਂਗੇ ਕੌਨਸਟ ਇੰਟਰਵਲ ਬਰਾਬਰ ਹੈਗਾ ਸੈਟ ਇੰਟਰਵਲ ਫੰਕਸ਼ਨ ਦੇ। ਸੋ ਹੁਣ ਯੂਜ਼ ਇਫੈਕਟ ਦੀ ਇੱਕ ਨਵੀਂ ਚੀਜ਼ ਆ, ਇਹਨੂੰ ਆਪਾਂ ਯੂਜ਼ ਕਰਾਂਗੇ। ਇਹਨੂੰ ਆਪਾਂ ਕਲੀਨ ਅਪ ਵੀ ਕਹਿ ਦਿੰਦੇ ਆ, ਕਲੀਨ ਅਪ ਕਰਨਾ ਵੀ ਕਹਿ ਦਿੰਦੇ ਆ। ਸੋ ਇਹਦੇ 'ਚ ਆਪਾਂ ਰਿਟਰਨ ਕਰਾਂਗੇ ਇੱਕ ਫੰਕਸ਼ਨ ਜਿਹੜਾ ਕਿ ਆਪਣਾ ਜਿਹੜਾ ਇੰਟਰਵਲ ਆ ਉਹਨੂੰ ਕਲੀਅਰ ਕਰ ਦੂਗਾ। ਹਰੇਕ ਯੂਜ਼ ਇਫੈਕਟ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਜਿੱਥੇ ਆਪਾਂ ਨੂੰ ਲੋੜ ਆ। ਹੁਣ ਇੱਥੇ ਆਪਾਂ ਸੈਟ ਇੰਟਰਵਲ ਨੂੰ ਐਜ਼ ਅ subscription ਯੂਜ਼ ਕਰ ਰਹੇ ਸੀਗੇ। ਸੋ ਆਪਾਂ ਪਹਿਲਾਂ ਸਬਸਕ੍ਰਾਈਬ ਕੀਤਾ, ਬਾਅਦ ਚੋਂ ਇਹਨੂੰ ਅਨਸਬਸਕ੍ਰਾਈਬ ਕਰਨ ਦੇ ਲਈ ਆਪਾਂ ਰਿਟਰਨ ਦੇ ਵਿੱਚ ਉਹਨੂੰ ਕਲੀਅਰ ਇੰਟਰਵਲ ਕਰਤਾ। ਸੋ ਇਹਨੂੰ ਹੁਣ ਵਰਕਿੰਗ 'ਚ ਦੇਖਣ ਦੇ ਲਈ ਆਪਾਂ ਆਪਣੇ ਬਰਾਊਜ਼ਰ ਨੂੰ ਰੀਫਰੈਸ਼ ਕਰਦੇ ਹਾਂ ਤੇ ਤੁਸੀਂ ਦੇਖੋਗੇ ਕਿ ਆਪਣਾ ਜਿਹੜਾ ਟਾਈਮਰ ਆ ਉਹ 1 2 3 4 5 ਇੰਕਰੀਮੈਂਟ ਕਰ ਰਿਹਾ ਆਪਣੇ ਆਪ। ਆਪਣੇ ਆਪ ਉਹ ਇਸ ਕਰਕੇ ਕਰ ਰਿਹਾ ਕਿਉਂਕਿ ਸੈਟ ਇੰਟਰਵਲ ਜਿਹੜਾ ਵਾ ਉਹ ਹਰੇਕ ਸੈਕਿੰਡ ਦੇ ਬਾਅਦ ਕਾਲ ਹੋ ਰਿਹਾ। ਸੋ ਹੁਣ ਆਪਾਂ ਗੱਲ ਕਰਦੇ ਹਾਂ useRef hook ਦੀ। ਸੋ useRef hook ਜਿਹੜੀ ਆ ਉਹ ਆਪਾਂ ਆਪਣੇ ਕੰਪੋਨੈਂਟ ਦੇ ਵਿੱਚ ਕਿਸੇ ਵੀ ਵੈਲਿਊ ਨੂੰ ਪਰਸਿਸਟ ਕਰਨ ਲਈ ਯੂਜ਼ ਕਰਦੇ ਹਾਂ ਤਾਂ ਕਿ ਉਹ ਰੀਰੈਂਡਰ ਦੇ ਨਾਲ ਉਹ ਵੈਲਿਊ ਚੇਂਜ ਨਾ ਹੋਵੇ, ਜਾਂ ਫਿਰ ਇਸ ਨੂੰ ਆਪਾਂ ਡੋਮ ਦੇ ਕਿਸੇ ਐਲੀਮੈਂਟ ਨੂੰ ਐਕਸੈਸ ਕਰਨ ਲਈ ਯੂਜ਼ ਕਰਦੇ ਹਾਂ। ਸੋ ਹੁਣ ਜਿਹੜੀ ਆਪਾਂ ਐਗਜ਼ਾਮਪਲ ਕਰਾਂਗੇ ਉਹਦੇ ਵਿੱਚ ਆਪਾਂ ਇੱਕ ਇਨਪੁਟ ਐਲੀਮੈਂਟ ਲਵਾਂਗੇ ਜੋ ਕਿ ਇੱਕ HTML element ਆ, ਤੇ ਇਸ ਨੂੰ ਆਪਾਂ ਬਟਨ ਦੀ ਮਦਦ ਦੇ ਨਾਲ ਇਹਦੇ ਤੇ ਫੋਕਸ ਕਰਾਂਗੇ। ਸੋ ਇਸ ਐਗਜ਼ਾਮਪਲ ਦੇ ਲਈ ਮੈਂ ਦੁਬਾਰਾ ਕੰਪੋਨੈਂਟਸ ਫੋਲਡਰ ਦੇ ਵਿੱਚ ਜਾਊਂਗਾ ਤੇ ਮੈਂ ਇੱਕ ਨਵੀਂ ਫਾਈਲ ਬਣਾਊਂਗਾ ਤੇ ਉਹਦਾ ਨਾਮ ਮੈਂ ਦਊਂਗਾ focus input.tsx। ਤੇ ਪਹਿਲਾਂ ਦੀ ਤਰ੍ਹਾਂ ਹੀ ਮੈਂ ਫੰਕਸ਼ਨ ਬਣਾ ਕੇ ਫੋਕਸ ਇਨਪੁਟ ਲਿਖ ਕੇ ਤੇ ਰਿਟਰਨ ਕਰੂੰਗਾ div, empty div return ਕਰੂੰਗਾ।
ਤੇ ਇੱਥੇ ਮੈਂ ਪੈਰੈਂਥੇਸਿਸ ਬ੍ਰੈਕਟ ਪਾਣਾ ਭੁੱਲ ਗਿਆ ਸੀ, ਜਿਹੜੀਆਂ ਕਿ ਮੈਂ ਪਾਤੀਆਂ। ਸੋ ਹੁਣ ਮੈਂ ਇਸ ਕੰਪੋਨੈਂਟ ਨੂੰ ਐਕਸਪੋਰਟ ਕਰੂੰਗਾ ਤੇ ਆਪਣੀ app.tsx file ਦੇ ਵਿੱਚ ਇਸ ਨੂੰ ਇੰਪੋਰਟ ਕਰੂੰਗਾ। ਸੋ ਪਹਿਲਾਂ ਦੀ ਤਰ੍ਹਾਂ ਡੈਸ਼ ਪਾ ਕੇ ਆਪਾਂ ਇੱਕ ਤਰ੍ਹਾਂ ਸੈਪਰੇਸ਼ਨ ਬਣਾ ਲਾਂਗੇ ਤੇ ਆਪਾਂ ਫੋਕਸ ਇਨਪੁਟ ਨੂੰ ਇੱਥੇ ਇੰਪੋਰਟ ਕਰ ਲਾਂਗੇ। ਉਸ ਤੋਂ ਬਾਅਦ ਮੈਂ ਡਿਵ ਦੇ ਵਿੱਚ ਜਾ ਕੇ ਇਨਪੁਟ ਐਲੀਮੈਂਟ ਲਵਾਂਗਾ ਤੇ ਇੱਕ ਮੈਂ ਬਟਨ ਐਲੀਮੈਂਟ ਲਵਾਂਗਾ। ਇਨਪੁਟ ਦੇ ਵਿੱਚ ਮੈਂ ਪਲੇਸ ਹੋਲਡਰ ਦਊਂਗਾ, ਪਲੇਸ ਹੋਲਡਰ, ਤੇ ਉਹਦੇ 'ਚ ਮੈਂ ਲਿਖੂੰਗਾ ਟਾਈਪ here. ਤੇ ਬਟਨ ਦੇ ਵਿੱਚ ਮੈਂ ਬਟਨ ਨੂੰ ਪਹਿਲਾਂ ਤਾਂ ਨਾਮ ਦਊਂਗਾ ਫੋਕਸ ਇਨਪੁਟ। ਉਸ ਤੋਂ ਬਾਅਦ ਮੈਂ ਇਨਪੁਟ ਐਲੀਮੈਂਟ ਦੇ ਵਿੱਚ ਰੈਫ ਯੂਜ਼ ਕਰੂੰਗਾ। ਜਿਹੜਾ ਰੈਫ ਆ, ਉਹ ਆਪਾਂ ਨੂੰ ਰਿਐਕਟ ਦਿੰਦਾ ਵਾ। ਸੋ ਹੁਣ ਮੈਂ useRef hook ਦੇ ਵਿੱਚ ਨਲ ਦਊਂਗਾ ਤੇ useRef hook ਨੂੰ ਇੱਕ ਵੇਰੀਏਬਲ ਅਸਾਈਨ ਕਰੂੰਗਾ, ਜਿਹਨੂੰ ਮੈਂ ਨਾਮ ਦਊਂਗਾ ਇਨਪੁਟ ਰੈਫ। ਸੋ ਇਸ ਇਨਪੁਟ ਰੈਫ ਨੂੰ ਮੈਂ ਰੈਫ ਦੇ ਵਿੱਚ ਅਸਾਈਨ ਕਰ ਦੂੰਗਾ। ਹੁਣ ਮੈਂ ਬਟਨ ਦੇ ਵਿੱਚ ਔਨ ਕਲਿੱਕ ਫੰਕਸ਼ਨ ਲਾਉਂਗਾ ਤੇ ਉਹਨੂੰ ਮੈਂ ਨਾਮ ਦਊਂਗਾ ਹੈਂਡਲ ਕਲਿੱਕ। ਤੇ ਮੈਂ ਹੈਂਡਲ ਕਲਿੱਕ ਫੰਕਸ਼ਨ ਜਿਹੜਾ ਵਾ, ਉਹ useRef ਦੇ ਥੱਲੇ ਬਣਾਉਂਗਾ। ਉਸ ਤੋਂ ਬਾਅਦ ਹੈਂਡਲ ਕਲਿੱਕ ਦੇ ਵਿੱਚ ਮੈਂ ਇਨਪੁਟ ਰੈਫ ਯੂਜ਼ ਕਰੂੰਗਾ ਤੇ ਡੋਟ ਕਰੰਟ ਕਰੂੰਗਾ। ਡੋਟ ਕਰੰਟ ਤਰੀਕਾ ਵਾ ਰੈਫ ਨੂੰ ਯੂਜ਼ ਕਰਨ ਦਾ। ਸੋ ਮੈਨੂੰ ਜਦੋਂ ਵੀ ਮੈਂ ਰੈਫ ਯੂਜ਼ ਕਰਨਾ, ਮੈਨੂੰ ਡੋਟ ਕਰੰਟ ਨਾਲ ਲਿਖਣਾ ਹੀ ਪੈਣਾ ਉਹਦੀ ਵੈਲਿਊ ਨੂੰ ਐਕਸੈਸ ਕਰਨ ਦੇ ਲਈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਫੋਕਸ, ਭਾਵੇਂ ਮੈਂ ਕੋਡ ਨੂੰ ਚਲਾਉਂਗਾ, ਇਹ ਕੋਡ ਚੱਲੂਗਾ, ਬਟ ਫੋਕਸ ਜਿਹੜਾ ਵਾ ਉਹ ਐਰਰ ਦੇ ਰਿਹਾ। ਉਹਦਾ ਰੀਜ਼ਨ ਇਹ ਆ because ਆਪਾਂ ਟਾਈਪਸਕ੍ਰਿਪਟ ਯੂਜ਼ ਕਰ ਰਹੇ ਹਾਂ ਤੇ ਉਹਨੂੰ ਫਿਕਸ ਕਰਨ ਦੇ ਲਈ ਆਪਾਂ useRef ਦੇ ਵਿੱਚ ਟਾਈਪ ਦਵਾਂਗੇ ਤੇ ਟਾਈਪ ਨੂੰ ਵੈਲਿਊ ਦਵਾਂਗੇ HTML input element, HTML input element ਔਰ null। ਦੋਵਾਂ ਚੋਂ ਇੱਕ ਵੈਲਿਊ ਹੋ ਸਕਦੀ ਆ, ਬਾਈ ਡਿਫਾਲਟ ਨਲ ਵਾ। ਤੇ ਜਦੋਂ ਆਪਾਂ ਉਹਨੂੰ ਰੈਫਰੈਂਸ ਅਸਾਈਨ ਕਰ ਦਾਂਗੇ ਇਨਪੁਟ ਐਲੀਮੈਂਟ ਦੇ ਵਿੱਚ, ਤਾਂ ਉਹ HTML input element ਬਣ ਜੂਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਫੋਕਸ ਦਾ ਜਿਹੜਾ ਐਰਰ ਆ, ਉਹ ਚਲਾ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਮੈਂ ਫੋਕਸ ਇਨਪੁਟ ਬਟਨ ਤੇ ਕਲਿੱਕ ਕਰਦਾ, ਤਾਂ ਜਿਹੜਾ ਮੇਰਾ ਇਨਪੁਟ ਐਲੀਮੈਂਟ ਆ, ਉਹ ਆਪਣੇ ਆਪ ਹੀ ਫੋਕਸ ਦੇ ਵਿੱਚ ਆ ਜਾਂਦਾ ਵਾ। ਸੋ useRef hook ਦੇ ਵਿੱਚ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਇਹਦੇ 'ਚ ਆਪਾਂ ਵੈਲਿਊ ਤਾਂ ਚੇਂਜ ਕਰ ਰਹੇ ਆ, ਬਟ useState ਦੀ ਤਰ੍ਹਾਂ ਇਹਦੇ 'ਚ ਕੋਈ ਰੀ-ਰੈਂਡਰ ਨਹੀਂ ਹੋ ਰਿਹਾ, ਜੋ ਕਿ ਇੱਕ ਪਲੱਸ ਪੁਆਇੰਟ ਆ, because coding ਦੇ ਵਿੱਚ ਕਈ ਵਾਰੀ ਇੱਦਾਂ ਦੇ ਸਿਨਾਰੀਓ ਹੁੰਦੇ ਆ ਜਿਹਦੇ 'ਚ ਆਪਾਂ ਸਿਰਫ ਆਪਾਂ ਨੂੰ ਵੈਲਿਊ ਚੇਂਜ ਕਰਨ ਦੀ ਲੋੜ ਹੁੰਦੀ ਆ, ਆਪਾਂ ਰੀ-ਰੈਂਡਰ ਨਹੀਂ ਕਰਨਾ ਚਾਹੁੰਦੇ, ਕਿਉਂਕਿ ਰੀ-ਰੈਂਡਰ ਜਿਹੜਾ ਉਹ ਇੱਕ ਐਕਸਪੈਂਸਿਵ ਆਪਰੇਸ਼ਨ ਆ। Because ਜਦੋਂ ਆਪਣਾ React ਦਾ ਜਿਹੜਾ ਟਰੀ ਆ, React tree ਤੋਂ ਮਤਲਬ ਵੀ React ਦੇ ਵਿੱਚ ਕਈ ਕੰਪੋਨੈਂਟਸ ਨੇ, ਸੋ ਜਦੋਂ ਆਪਾਂ ਇੱਕ ਵੀ ਸਟੇਟ ਚੇਂਜ ਕਰਦੇ ਆ ਤਾਂ ਉਹਦੇ ਥੱਲੇ ਵਾਲੇ ਜਿੰਨੇ ਵੀ ਕੰਪੋਨੈਂਟ ਆ, ਉਹ ਸਾਰੇ ਹੀ ਰੀ-ਰੈਂਡਰ ਹੁੰਦੇ ਆ, ਜਿਹਦੇ ਨਾਲ ਕਿ ਪਰਫੋਰਮੈਂਸ 'ਤੇ ਫਰਕ ਪੈਂਦਾ। ਸੋ ਆਪਾਂ ਅਵੋਇਡ ਕਰਦੇ ਆ ਕਿ ਜਿੰਨੇ ਵੀ ਆਪਾਂ ਰੀ-ਰੈਂਡਰ ਘੱਟ ਤੋਂ ਘੱਟ ਕਰ ਸਕੀਏ। ਸੋ ਕੋਈ ਵੀ ਸਿਨਾਰੀਓ ਜਿਹਦੇ 'ਚ ਸਿਰਫ ਵੈਲਿਊ ਚੇਂਜ ਕਰਨ ਦੀ ਲੋੜ ਆ, ਰੀ-ਰੈਂਡਰ ਕਰਨ ਦੀ ਲੋੜ ਨਹੀਂ ਹੈ, ਉਹਦੇ 'ਚ ਆਪਾਂ useRef hook ਨੂੰ ਯੂਜ਼ ਕਰਦੇ ਹਾਂ। ਸੋ ਇਹਦੇ ਨਾਲ ਹੀ ਆਪਣੀਆਂ useState, useEffect ਤੇ useRef hook ਜਿਹੜੀਆਂ ਨੇ, ਉਹ ਕਵਰ ਹੋ ਗਈਆਂ। ਸੋ ਹੁਣ ਆਪਾਂ ਇੱਕ ਜਲਦੀ ਜਲਦੀ ਰੀਕੈਪ ਕਰ ਲੈਂਦੇ ਹਾਂ। ਸੋ useState hook ਜਿਹੜੀ ਆ, ਉਹ ਕਿਸੇ ਵੀ ਫੰਕਸ਼ਨਲ ਕੰਪੋਨੈਂਟ ਦੇ ਵਿੱਚ ਸਟੇਟ ਨੂੰ ਮੈਨੇਜ ਕਰਨ ਲਈ ਯੂਜ਼ ਹੁੰਦੀ ਆ। ਜਿਹੜੀ useEffect hook ਵਾ, ਉਹ ਉਸ ਵੇਲੇ ਯੂਜ਼ ਹੁੰਦੀ ਆ ਜਦੋਂ ਵੀ ਆਪਾਂ ਕੋਈ ਕੋਡ ਰਨ ਕਰਨਾ ਕਿਸੇ ਰੈਂਡਰ ਤੋਂ ਬਾਅਦ ਜਾਂ ਕਿਸੇ ਸਾਈਡ ਇਫੈਕਟ ਤੋਂ ਬਾਅਦ। ਜਿਹੜੀ useRef hook ਵਾ, ਉਸ ਨੂੰ ਆਪਾਂ ਕਿਸੇ ਵੀ ਵੈਲਿਊ ਨੂੰ ਪਰਸਿਸਟੈਂਟ ਸਟੋਰ ਕਰਨ ਦੇ ਲਈ ਤੇ ਜਾਂ ਫਿਰ ਕਿਸੇ ਵੀ DOM ਦੇ ਐਲੀਮੈਂਟ ਨੂੰ ਐਕਸੈਸ ਕਰਨ ਦੇ ਲਈ ਯੂਜ਼ ਕਰਦੇ ਹਾਂ। ਸੋ ਇਹ ਆਪਣੀਆਂ ਤਿੰਨ ਜ਼ਿਆਦਾ ਯੂਜ਼ ਹੋਣ ਵਾਲੀਆਂ ਹੁਕਸ ਨੇ ਮਾਡਰਨ React ਦੇ ਵਿੱਚ। ਸੋ ਇਸ ਦੇ ਨਾਲ ਹੀ ਇਹ ਵੀਡੀਓ ਖਤਮ ਹੁੰਦੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਵੀ ਵਧੀਆ ਸਿੱਖਣ ਨੂੰ ਮਿਲਿਆ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਅੱਗੇ ਹੋਰ ਵੀ ਪੰਜਾਬੀ ਵਿੱਚ React ਦੀਆਂ ਵੀਡੀਓਜ਼ ਲੈ ਕੇ ਆ ਰਿਹਾ। ਧੰਨਵਾਦ ਤੁਹਾਡਾ ਬਹੁਤ ਬਹੁਤ।